ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਅੱਜ ਅਸੀਂ ਇੱਕ ਵਾਰ ਫੇਰ ਮਹਿਕ ਭੈਣ ਬਾਰੇ ਗੱਲਬਾਤ ਕਰ ਰਹੇ ਹਾਂ। ਉਹੀ ਮਹਿਕ ਭੈਣ ਜੋ ਅੱਜਕੱਲ੍ਹ ਸੋਸ਼ਲ ਮੀਡੀਆ ਤੇ ਸਭ ਤੋਂ ਵੱਧ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਮਹਿਕ ਭੈਣ ਬਾਰੇ ਅਸੀਂ ਪਹਿਲਾਂ ਵੀ ਕਈ ਵੀਡੀਓਜ਼ ਵਿੱਚ ਦੱਸਿਆ ਹੈ ਕਿ ਉਸ ਦੀ ਸਿਹਤ ਠੀਕ ਨਹੀਂ। ਉਹ ਕਈ ਵਾਰ ਹਸਪਤਾਲ ਵੀ ਦਾਖਲ ਹੋਈ। ਉਸ ਸਮੇਂ ਲੋਕਾਂ ਨੂੰ ਉਸ ਦੀ ਹਾਲਤ ਲਈ ਵਾਹਿਗੁਰੂ ਅੱਗੇ ardaas ਕਰਨੀ ਚਾਹੀਦੀ ਸੀ, ਪਰ ਅਫਸੋਸ ਕੁਝ ਲੋਕਾਂ ਨੇ ਉਸ ਦੀ ਸਿਹਤ ਤੇ ਵੀ ਸ਼ੱਕ ਜਤਾਉਣਾ ਸ਼ੁਰੂ ਕਰ ਦਿੱਤਾ। ਕਿਸੇ ਨੇ ਕਿਹਾ ਉਹ ਪਖੰਡ ਕਰ ਰਹੀ ਹੈ, ਕਿਸੇ ਨੇ ਕਿਹਾ ਉਹ ਆਪਣਾ ਨਵਾਂ ਚੈਨਲ ਵਾਇਰਲ ਕਰਨ ਲਈ ਬਿਮਾਰੀ ਦਾ ਡਰਾਮਾ ਕਰ ਰਹੀ ਹੈ। ਕੱਲ੍ਹ ਮਹਿਕ ਭੈਣ ਨੇ ਆਪਣੇ ਚੈਨਲ ਤੇ sadimehak ਤੇ ਨਵੀਂ ਵੀਡੀਓ ਸ਼ੇਅਰ ਕੀਤੀ। ਉਸਨੇ ਸਾਫ਼ ਕਿਹਾ, ਮੈਂ ਸਰੀਰਕ ਤੌਰ ਤੇ ਬਿਲਕੁਲ ਠੀਕ ਹਾਂ, ਮੇਰੀਆਂ ਸਾਰੀਆਂ ਰਿਪੋਰਟਾਂ ਨਾਰਮਲ ਹਨ। ਮੈਂ ਡਿਪਰੈਸ਼ਨ ਅਤੇ ਮਾਨਸਿਕ ਤਣਾਅ ਨਾਲ ਜੂਝ ਰਹੀ ਹਾਂ। ਜਦੋਂ ਮੈਨੂੰ ਨੀਂਦ ਨਹੀਂ ਆਉਂਦੀ ਤਾਂ ਮੈਂ ਆਪਣੇ ਆਪ ਨੂੰ ਬਿਜ਼ੀ ਰੱਖਣ ਲਈ ਵੀਡੀਓਜ਼ ਬਣਾਉਂਦੀ ਹਾਂ ਤੇ ਕਦੇ-ਕਦੇ ਬਾਹਰ ਚਲੀ ਜਾਂਦੀ ਹਾਂ। ਇਹ ਗੱਲ ਮਹਿਕ ਭੈਣ ਨੇ ਖੁਦ ਲੋਕਾਂ ਨਾਲ ਸਾਂਝੀ ਕੀਤੀ। ਕੱਲ੍ਹ ਮਹਿਕ ਭੈਣ ਨੂੰ ਉਸਦੇ ਸਹੁਰੇ ਪਿੰਡ ਬੇਗੋਵਾਲ ਦੇ ਨੇੜੇ ਸ਼ਹਿਰ ਦੋਰਾਹੇ ਵਿੱਚ ਖਰੀਦਦਾਰੀ ਕਰਦੇ ਦੇਖਿਆ ਗਿਆ। ਇਸ ਤੋਂ ਇਹ ਪਤਾ ਲੱਗਦਾ ਹੈ ਕਿ ਉਹ ਆਪਣੇ ਸਹੁਰੇ ਪਰਿਵਾਰ ਨੂੰ ਮਿਲਣ ਆਈ ਸੀ। ਇਹ ਗੱਲ ਸਾਫ਼ ਕਰਦੀ ਹੈ ਕਿ ਉਸਦਾ ਸਹੁਰਾ ਪਰਿਵਾਰ ਉਸਦੇ ਨਾਲ ਹੈ, ਨਾ ਕਿ ਦੂਰ। ਪਰ ਸੋਸ਼ਲ ਮੀਡੀਆ ਦੇ ਕੁਝ ਚੈਨਲਾਂ ਨੇ ਇਸ ਤੇ ਵੀ ਗਲਤ ਨਤੀਜੇ ਕੱਢਣੇ ਸ਼ੁਰੂ ਕਰ ਦਿੱਤੇ। ਕਿਸੇ ਨੇ ਕਿਹਾ ਤਲਾਕ ਹੋ ਗਿਆ, ਕਿਸੇ ਨੇ ਕਿਹਾ ਪਰਿਵਾਰ ਛੱਡ ਗਿਆ। ਕੱਲ੍ਹ ਇੱਕ ਚੈਨਲ ਵਾਲਿਆਂ ਨੇ ਤਾਂ ਹੱਦ ਹੀ ਕਰ ਦਿੱਤੀ। ਉਹਨਾਂ ਨੇ ਮਹਿਕ ਭੈਣ ਦੀ ਜਠਾਣੀ ਸ਼ਰਨ ਭੈਣ ਦਾ ਨਾਂ ਵੀ ਨਾਲ ਜੋੜ ਦਿੱਤਾ। ਲੋਕਾਂ ਨੇ ਕਿਹਾ ਰਵੀ ਵੀਰ, ਮਹਿਕ ਭੈਣ ਦਾ ਪਤੀ, ਸ਼ਰਨ ਭੈਣ ਨਾਲ ਹੱਸ-ਹੱਸ ਕੇ ਗੱਲਾਂ ਕਰਦੇ ਹਨ, ਇਸ ਕਰਕੇ ਮਹਿਕ ਦਾ ਧਿਆਨ ਨਹੀਂ ਰੱਖਦੇ। ਪਰ ਹਕੀਕਤ ਇਹ ਹੈ ਕਿ ਸ਼ਰਨ ਭੈਣ ਵੱਡੀ ਭਾਬੀ ਹੈ, ਜਿਸ ਨੂੰ ਘਰ ਵਿੱਚ ਮਾਂ ਦਾ ਦਰਜਾ ਦਿੱਤਾ ਜਾਂਦਾ ਹੈ। ਪਰਿਵਾਰ ਵਿੱਚ ਹੱਸ ਕੇ ਗੱਲ ਕਰਨਾ ਕੋਈ ਗਲਤ ਗੱਲ ਨਹੀਂ ਹੁੰਦੀ। ਅਸੀਂ ਸਮਾਜ ਦੀ ਸੋਚ ਬਦਲਣੀ ਹੈ। ਇਹ ਦੁੱਖ ਦੀ ਗੱਲ ਹੈ ਕਿ ਅਸੀਂ ਕਿਸੇ ਦਾ ਦਰਦ ਨੂੰ ਦੇਖ ਕੇ ਉਸ ਨੂੰ ਸਹਾਰਾ ਦੇਣ ਦੀ ਥਾਂ ਉਸ ਦੇ ਪਰਿਵਾਰਕ ਰਿਸ਼ਤਿਆਂ ਤੇ ਉਂਗਲ ਚੁੱਕਣ ਲੱਗ ਪਏ ਹਾਂ। ਇੱਕ ਦਿਓਰ ਭਾਬੀ ਦੇ ਰਿਸ਼ਤੇ ਨੂੰ ਵੀ ਗਲਤ ਨਜ਼ਰ ਨਾਲ ਦੇਖਣਾ ਸਾਡੇ ਪਿੰਡਾਂ ਅਤੇ ਸਮਾਜ ਦੀ ਘਟੀਆ ਸੋਚ ਨੂੰ ਦਰਸਾਉਂਦਾ ਹੈ। ਸਾਨੂੰ ਇਹ ਸੋਚ ਬਦਲਣੀ ਪਵੇਗੀ।
ਮੇਰੀ ਹੱਥ ਜੋੜ ਕੇ ਸਭ ਨੂੰ ਬੇਨਤੀ ਹੈ ਕਿ ਮਹਿਕ ਭੈਣ ਅਤੇ ਉਸਦੇ ਪਰਿਵਾਰ ਤੇ ਗਲਤ ਅਫਵਾਹਾਂ ਨਾ ਫੈਲਾਓ। ਮਹਿਕ ਭੈਣ ਨੇ ਖੁਦ ਆਪਣੇ ਹਾਲਾਤਾਂ ਬਾਰੇ ਲੋਕਾਂ ਨੂੰ ਦੱਸ ਰਹੀ ਹੈ। ਜੋ ਵੀ ਸੱਚ ਹੋਵੇਗਾ, ਉਹ ਆਪਣੇ ਚੈਨਲ ਰਾਹੀਂ ਦੱਸੇਗੀ। ਅਸੀਂ ਸਭ ਨੂੰ ਵਾਹਿਗੁਰੂ ਅੱਗੇ ਉਸ ਦੀ ਸਿਹਤ ਲਈ ਅਰਦਾਸ ਕਰਨੀ ਚਾਹੀਦੀ ਹੈ, ਨਾ ਕਿ ਉਸ ਦਾ ਜੀਵਨ ਔਖਾ ਕਰਨਾ ਚਾਹੀਦਾ ਹੈ। ਜੇ ਮੇਰੇ ਕਿਸੇ ਸ਼ਬਦ ਨਾਲ ਕਿਸੇ ਨੂੰ ਦੁੱਖ ਪਹੁੰਚਿਆ ਹੋਵੇ ਤਾਂ ਮੈਨੂੰ ਅਣਜਾਣ ਸਮਝ ਕੇ ਮਾਫ ਕਰਨਾ। ਜੇ ਤੁਹਾਨੂੰ ਮੇਰੀਆਂ ਗੱਲਾਂ ਚੰਗੀਆਂ ਲੱਗਣ ਤਾਂ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਤਾਂ ਜੋ ਲੋਕ ਸੱਚ ਜਾਣ ਕੇ ਗਲਤ ਅਫਵਾਹਾਂ ਫੈਲਾਉਣ ਤੋਂ ਰੁਕ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।